ਹਾਂਜੀ ਸੰਗਤ ਜੀ, ਕੁਝ ਕੁ ਪਿਛਲੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ, ਜਿਵੇਂ ਹੜ੍ਹਾਂ ਦੀ ਮਾਰ ਹੈ ਜਿਹੜੀ, ਉਹ ਲਗਭਗ ਪੌਣਾ ਪੰਜਾਬ ਆ ਜਿਹੜਾ ਆਪਣਾ, ਉਹ ਝੱਲ ਰਿਹਾ ਹੈ। ਜਿੱਥੇ ਰਾਹਤ ਦੇ ਕਾਰਜ ਨੇ ਉਹ ਚੱਲ ਰਹੇ ਨੇ। ਸੇਵਾਦਾਰ ਭਰਾ ਆਪ ਮੁਹਾਰੇ ਸੇਵਾ ਲੈ ਕੇ ਉਹ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ। ਉੱਥੇ ਹੀ ਕੁਛ ਜਿਹੜੇ ਅਫਵਾਹਾਂ ਫੈਲਾਉਣ ਵਾਲੇ ਨੇ, ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਆ ਜਿਹੜੀ ਤੁਸੀਂ ਨਹਿਰ ਦੇਖ ਰਹੇ ਹੋ, ਇਹ ਹਰੀਗੜ੍ਹ ਵਾਲੀ ਨਹਿਰ ਵੱਜਦੀ ਆ, ਭੂਰੇ ਕੁੱਬੇ ਹਰੀਗੜ੍ਹ ਅਤਰ ਸਿੰਘ ਵਾਲੇ ਨੂੰ ਅੱਗੇ ਜਾਂਦੀ ਆ ਨਹਿਰ ਇਹ। ਇਹਦੇ ਬਾਰੇ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਇਹ ਨਹਿਰ ਆ ਜਿਹੜੀ, ਇਹ ਟੁੱਟਣ ਦੀ ਤਦਾਕ ਤੇ ਆ, ਟੁੱਟਣ ਦੇ ਬਿਲਕੁਲ ਨਜ਼ਦੀਕ ਆ, ਡਰੇਨਾਂ ਦੇ ਵਿੱਚ, ਨਾਲਿਆਂ ਦੇ ਵਿੱਚ ਪਾਣੀ ਆ ਗਿਆ। ਪਰ ਤੁਸੀਂ ਦੇਖ ਸਕਦੇ ਹੋ ਨਹਿਰ ਆ ਜਿਹੜੀ ਬਿਲਕੁਲ ਉਹ ਥੱਲੇ ਚੱਲ ਰਹੀ ਹੈ। ਇਹਦੇ ਵਿੱਚ ਥੋੜਾ ਬਹੁਤ ਪਾਣੀ ਹੈ। ਇਹਦੀਆਂ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਖਬਰਾਂ ਫੈਲਾਈਆਂ ਜਾ ਰਹੀਆਂ ਕਿ ਹਰੀਗੜ੍ਹ ਵਾਲੀ ਜਿਹੜੀ ਨਹਿਰ ਹੈ, ਆਪਦਾ ਡੰਗਰ ਵੱਛਾ ਸਾਈਡਾਂ ਤੇ ਕਰ ਲਓ, ਘਰਾਂ ਦਾ ਸਮਾਨ ਚੱਕ ਲਓ, ਇੱਥੇ ਬਹੁਤ ਜ਼ਿਆਦਾ ਪਾਣੀ ਆ ਗਿਆ ਜੀ। ਜਿਹੜਾ ਏਰੀਆ ਸੇਫ ਆ ਯਾਰ, ਉਹਨੂੰ ਤਾਂ ਸੇਫ ਰਹਿਣ ਦਿਓ। ਕਿਉਂ ਇਸ ਨਹਿਰ ਬਾਰੇ, ਇਸ ਏਰੀਏ ਬਾਰੇ ਕਿਉਂ ਝੂਠੀਆਂ ਅਫਵਾਹਾਂ ਨੇ ਜਿਹੜੀਆਂ ਉਹ ਫੈਲਾਈਆਂ ਜਾ ਰਹੀਆਂ? ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਜਿਹੜੇ ਭਰਾ ਸਾਡੇ ਹੜ੍ਹਾਂ ਦੇ ਨਾਲ ਮਰ ਰਹੇ ਨੇ, ਉਹਨਾਂ ਦੇ ਪਸ਼ੂ ਪੰਛੀ ਜਿਹੜੇ ਭੁੱਖੇ ਮਰ ਰਹੇ ਨੇ, ਉਹਨਾਂ ਲਈ ਮਦਦ ਦਾ, ਉਹਨਾਂ ਲਈ ਖਾਣੇ ਪੀਣੇ ਦਾ ਆਪਾਂ ਪ੍ਰਬੰਧ ਕਰੀਏ ਰਲ ਮਿਲ ਕੇ। ਕਰ ਵੀ ਰਹੇ ਹੋ ਜਾਗਦੀਆਂ ਜ਼ਮੀਰਾਂ ਵਾਲੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਉਹਨਾਂ ਨੂੰ ਸਲਾਮ ਕਰਦੇ ਆ। ਪਰ ਜਿਹੜੇ ਆ ਇਸ ਘੜੀ ਦੇ ਵਿੱਚ ਵੀ ਜਦੋਂ ਪੰਜਾਬ ਉੱਪਰ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ, ਫੇਰ ਵੀ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਆਪਦੀਆਂ ਸ਼ਰਾਰਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਇਹ ਇਹੋ ਜਿਹੀਆਂ ਝੂਠੀਆਂ ਅਫਵਾਹਾਂ ਫੈਲਾ ਕੇ ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਉਹ ਪੈਦਾ ਕਰਦੇ ਨੇ। ਜਿਹੜੇ ਜਿੱਥੋਂ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਖਬਰ ਮਿਲਦੀ ਆ ਤਾਂ ਉਹਦੀ ਪੜਚੋਲ ਅੱਗੇ ਦੀ ਅੱਗੇ ਸ਼ੇਅਰ ਕਰਨ ਦੀ ਬਜਾਏ ਉਹਦੀ ਪੜਚੋਲ ਆ ਜਿਹੜੀ ਉਹ ਜ਼ਰੂਰ ਕਰ ਲਿਆ ਕਰੋ, ਉਹਦੇ ਬਾਰੇ ਜਾਣ ਲਿਆ ਕਰੋ। ਨਾ ਐਵੇਂ ਆਪਾਂ ਜਿਹੜੀ ਇਹੋ ਜਿਹੀ ਕੋਈ ਵੀ ਘਟੀਆ ਪੋਸਟ ਹੈ ਉਸ ਨੂੰ ਸ਼ੇਅਰ ਕਰੀਏ। ਆ ਸਾਹਮਣੇ ਭੂਰੇ ਕੁੱਬੇ ਪਿੰਡ ਆ ਤੇ ਇੱਧਰ ਹਰੀਗੜ੍ਹ, ਦੋਨੇ ਪਿੰਡਾਂ ਦੇ ਵਿੱਚ ਜਾ ਕੇ ਆਏ ਆ, ਦੇਖ ਕੇ ਆਏ ਆ। ਇੱਥੇ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ। ਬਿਲਕੁਲ ਮੀਂਹ ਆ ਜਿਹੜਾ ਉਹ ਤੁਸੀਂ ਲਗਾਤਾਰ ਉੱਪਰ ਮੌਸਮ ਵੀ ਦੇਖ ਰਹੇ ਹੋ ਪੈ ਰਿਹਾ। ਹਾਂ, ਫਸਲਾਂ ਨੇ ਜਿਹੜੀਆਂ ਥੋੜੀਆਂ ਬਹੁਤੀਆਂ ਨੀਵੀਆਂ ਥਾਵਾਂ ਦੇ ਵਿੱਚ ਉਹ ਡੁੱਬੀਆਂ ਨੇ, ਉਹਨਾਂ ਦਾ ਨੁਕਸਾਨ ਵੀ ਹੋਇਆ। ਪਰ ਜਿਹੜੀਆਂ ਨਹਿਰਾਂ ਵਾਲੀ ਗੱਲ ਆ, ਕੋਈ ਸੂਇਆਂ ਡਰੇਨਾਂ ਵਾਲੀ ਗੱਲ ਆ, ਇਹ ਬਿਲਕੁਲ ਵੀ ਝੂਠੀ ਅਫਵਾਹ ਗੀ। ਇਹੋ ਜਿਹੀਆਂ ਅਫਵਾਹਾਂ ਤੋਂ ਬਚਣ ਦੀ ਲੋੜ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਇਕਮੁੱਠ ਹੋ ਕੇ ਆਪਣੇ ਜਿਹੜੇ ਉਹ ਹੜ੍ਹ ਪੀੜਤ ਭਰਾ ਨੇ, ਜਿਸ ਤਰ੍ਹਾਂ ਸਾਰੇ ਨਗਰਾਂ ਦੇ ਵਿੱਚੋਂ ਟਰਾਲੀਆਂ, ਹਰਾ ਚਾਰਾ, ਰਾਸ਼ਨ ਲੈ ਕੇ ਪਹੁੰਚ ਰਹੀਆਂ ਨੇ, ਉਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਭਰਾਵੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਝੂਠੀਆਂ ਅਫਵਾਹਾਂ ਨੇ ਜਿਹੜੀਆਂ, ਇਹਨਾਂ ਨੂੰ ਫੈਲਾਉਣ ਵਾਲਿਆਂ ਦੇ ਖਿਲਾਫ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਸਖਤ ਤੋਂ ਸਖਤ ਕਾਰਵਾਈ ਕਰੋ। ਤੋ ਝੂਠੀਆਂ ਅਫਵਾਹਾਂ ਤੋਂ ਬਚਣ ਦੀ ਲੋੜ ਆ। ਉੱਥੇ ਹੀ ਸਾਡੇ ਜਿਹੜੇ ਹੜ੍ਹ ਪੀੜਤ ਭਰਾ ਨੇ, ਉਹਨਾਂ ਦੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਆਪਾਂ ਮਦਦ ਕਰੀਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।